ਹਾਂਜੀ ਸਰ, ਅੱਜ ਇੱਥੇ ਜਿੱਥੇ ਕਿ ਆਮ ਆਦਮੀ ਪਾਰਟੀ ਦੇ ਪ੍ਰਧਾਨ ਪਹੁੰਚੇ ਤੇ ਤੁਸੀਂ ਵੀ ਇੱਥੇ ਪਹੁੰਚੇ ਹੋ, ਤੇ ਕੀ ਹੋਇਆ ਹਾਦਸਾ ਤੁਹਾਡੇ ਨਾਲ, ਕੀ ਵਾਪਰਿਆ?
ਫੋਨ ਮੇਰਾ ਚੋਰੀ ਹੋ ਗਿਆ, ਪਤਾ ਨਹੀਂ ਕਿਹਨੇ ਕੱਢਿਆ, ਸਮਝ ਤੋਂ ਬਾਹਰ ਆ। ਬਾਕੀ ਦੇਖਦੇ, ਚੈੱਕ ਕਰਦੇ ਹਾਂ।
ਕਾਫੀ ਉਹਦੇ ਵਿੱਚ ਕੰਟੈਕਟ ਵੀ ਹੋਣਗੇ ਪਰਸਨਲ,
ਸਾਰੇ ਕੰਟੈਕਟ ਨੰਬਰ ਵਗੈਰਾ ਉਹਦੇ ਵਿੱਚ ਹੀ ਨੇ, ਕੰਟੈਕਟ ਵੀ ਤੇ ਡਾਟਾ ਡੂਟਾ ਸਾਰਾ ਉਹਦੇ ਵਿੱਚ ਹੀ ਆ।
ਹੋਰ ਕੀ ਕੀ ਆ ਉਹਦੇ ਵਿੱਚ? ਵਗੈਰਾ ਵੀ ਜਾਂ ਬੈਂਕ ਨਾਲ ਵੀ ਕੋਈ ਰਿਲੇਟ ਕੀਤਾ ਹੋਇਆ?
ਹਾਂਜੀ, ਬੈਂਕ ਨਾਲ ਵੀ ਰਿਲੇਟਡ ਆ ਬਿਲਕੁਲ।
ਪਤਾ ਨਹੀਂ ਲੱਗਿਆ ਜੀ
ਪਤਾ ਹੀ ਲੱਗਿਆ ਕੌਣ ਲੈ ਗਿਆ।
ਕੀ ਕੋਈ ਪ੍ਰਬੰਧਾਂ 'ਚ ਘਾਟ ਸੀ, ਕੀ ਲੱਗਦਾ ਹੈ?
ਪ੍ਰਬੰਧਾਂ ਦਾ ਧੱਕਾ ਹੀ ਬਹੁਤ ਸੀਗਾ, ਰਸ਼ ਬਹੁਤ ਸੀਗਾ, ਤਾਂ ਕਰਕੇ ਕੋਈ ਹੁਣ ਸਮਝ ਨਹੀਂ ਲੱਗਿਆ ਕੌਣ ਲੈ ਗਿਆ। ਉੱਪਰ ਹੀ ਜੇਬ 'ਚ ਸੀਗਾ।
ਕੰਪਲੇਂਟ ਕਰਨ ਜਾ ਰਹੇ ਹੋ ਜੀ?
ਹਾਂ, ਦੇਖਦਾ ਹੁਣ, ਲਿਖਾਉਣਾ ਕੰਪਲੇਂਟ ਤਾਂ ਲਿਖਾਉਣੀ ਪੈਣੀ ਆ।
ਕਿਹੜਾ ਫੋਨ ਕਿਹੜਾ ਸੀਗਾ? ਫੋਨ ਕਿਹੜਾ ਸੀ ਤੁਹਾਡਾ?
ਹੈਲੋ, ਐਮ ਨਾ MI ਦਾ ਸੀਗਾ। ਹੈਲੋ ਹੈਲੋ,
ਇਕੱਠ ਹੋਇਆ ਭੀੜ ਦੇ ਵਿੱਚ?
ਕੁਝ ਨਹੀਂ, ਸਾਡੇ ਅਮਨ ਅਰੋੜਾ ਜੀ ਪ੍ਰਧਾਨ ਸਾਹਿਬ ਸਾਡੇ ਆਏ ਸੀ, ਸੂਬਾ ਪ੍ਰਧਾਨ, ਤੇ ਉਹਨਾਂ ਦੇ ਸਵਾਗਤ ਲਈ ਅਸੀਂ ਖੜੇ ਸੀਗੇ ਤੇ ਅਸੀਂ ਨਾਰੇ ਲਾ ਰਹੇ, ਝੰਡਾ ਲੈ ਕੇ ਖੜੇ ਸੀਗੇ, ਪਿੱਛੋਂ ਕਿਸੇ ਨੇ ਉਹਨੂੰ ਫੋਨ ਕਰ ਲਿਆ।
ਕਿਹੜਾ ਫੋਨ ਸੀਗਾ?
ਰੈਡਮੀ ਦਾ ਫੋਨ ਸੀਗਾ ਜੀ, 13 ਪ੍ਰੋ।
ਕੀ ਲੱਗਦਾ ਕਿ ਇਸ ਜਿਹੜਾ ਪ੍ਰੋਗਰਾਮ ਦੇ ਵਿੱਚ ਕੁਝ ਜਿਹੜੇ ਇਹੋ ਜਿਹੇ ਲੋਕ ਵੀ ਪਹੁੰਚੇ ਹੋਏ ਸੀ?
ਦੇਖੋ, ਸੀਗੇ ਵਿੱਚ, ਇਹੀ ਤਾਕ ਦੇ ਵਿੱਚ ਸੀਗੇ ਵੀ ਕਿਹੜਾ ਬੰਦਾ ਕਿੱਦਾਂ ਖੜੇ ਹੋਣੇ ਵਿੱਚ, ਉਹ ਕੱਢ ਕੇ ਲੈ ਗਏ ਫੋਨ।
ਕੀ ਸਿਕਿਉਰਿਟੀ ਇੰਤਜ਼ਾਮਾਂ ਦੀ ਘਾਟ ਨਜ਼ਰ ਆਈ, ਕੀ ਲੱਗਦਾ?
ਸਿਕਿਉਰਿਟੀ ਆਪਣੀ ਸਾਰੀ ਸਹੀ ਟਾਈਟ ਸੀ ਸਿਕਿਉਰਿਟੀ ਦਾ, ਪਰ ਹੁਣ ਜੋ ਸਾਰੇ ਆਣੇ ਹੀ welcome 'ਚ ਖੜੇ ਸੀਗੇ, ਵਿੱਚੋਂ ਫੋਨ ਕੱਢ ਕੇ ਲੈ ਗਏ ਜੀ।
ਤੇ ਹੁਣ ਆਫ ਆ ਰਹੇ ਆ, ਸਵਿਚ ਆਫ?
ਸਵਿਚ ਆਫ ਆ ਰਿਹਾ, ਹੁਣ ਕੀਤਾ ਦੋ ਵਾਰੀ ਫੋਨ ਸਵਿਚ ਆਫ ਆ ਰਿਹਾ।
ਕੰਪਲੇਂਟ ਕੀਤੀ ਜਾਊਗੀ?
ਹਾਂਜੀ, ਕੰਪਲੀਟ ਕਰਦੇ ਹੁਣ, ਕਰਦੇ ਕੰਪਲੀਟ।